ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਦਬੜੀ ਖਾਨੇ ਦੇ ਵਿੱਚ। ਦਬੜੀ ਖਾਨਾ ਪਿੰਡ ਆ ਜਿਹੜਾ ਮਿੱਤਰੋ ਇੱਕ ਵੱਡਾ ਤੇ ਇੱਕ ਨਾਮਵਰ ਪਿੰਡ ਆ। ਇਹ ਪਿੰਡ ਦੀ ਸੜਕ ਆ ਜਿਹੜੀ ਸਿੱਧੀ ਬਾਜੇਖਾਨੇ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਮਿੱਤਰੋ। ਬਾਜੇਖਾਨੇ ਤੋਂ ਸਿੱਧੀ ਸੜਕ ਹੀ ਇਸ ਪਿੰਡ ਦੇ ਵਿੱਚ ਆਉਂਦੀ ਹੈ। ਜਦੋਂ ਆਪਾਂ ਬਾਜੇਖਾਨੇ ਵਾਲਾ ਪੁਲ ਫਿਰੋਜ਼ਪੁਰ ਵਾਲੇ ਪਾਸਿਓਂ ਆ ਕੇ ਜਾਂ ਆਪਾਂ ਸ੍ਰੀ ਅੰਮ੍ਰਿਤਸਰ ਵਾਲੀ ਸਾਈਡ ਵਾਲੇ ਪਾਸਿਓਂ, ਫਰੀਦਕੋਟ ਵਾਲੇ ਪਾਸਿਓਂ ਆ ਕੇ ਜਦੋਂ ਬਠਿੰਡੇ ਨੂੰ ਦੂਰੀ ਤੈਅ ਕਰਦੇ ਆ ਤਾਂ ਬਾਜੇਖਾਨੇ ਵਾਲਾ ਪੁਲ ਉਤਰਦੇ ਆ ਸਾਰੇ ਮਿੱਤਰੋ ਜਿਹੜੀ ਸੜਕ ਆ ਸਿੱਧੀ ਉਹ ਦਬੜੀ ਖਾਨੇ ਪਿੰਡ ਦੇ ਵਿੱਚ ਲੈ ਕੇ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰਾਂ ਦਾ ਸ਼ੌਂਕ ਬਾਈ ਹੁਣਿਆਂ ਨੂੰ ਕਾਫੀ ਗਿਣਤੀ ਦੇ ਵਿੱਚ ਆ, ਗਾਵਾਂ, ਮੱਝਾਂ ਔਰ ਨੀਲੀ ਰਾਵੀ ਦਾ ਜਿਹੜਾ ਸ਼ੌਂਕ ਵੀ ਇਸ ਘਰ ਦੇ ਵਿੱਚ ਬਾਕਮਾਲ ਆ। ਅੱਜ ਇੱਕ ਫਿਰ ਤੁਹਾਨੂੰ ਮਿੱਤਰੋ ਤੁਹਾਡੀ ਪਸੰਦੀਦਾ ਟੇਢਾ ਕੱਟ, ਤੁਹਾਡੀ ਪਸੰਦੀ ਦੀ ਮਾਰਕਿੰਗ, ਤੁਹਾਡੀ ਪਸੰਦੀਦਾ ਸਿੰਗ, ਹਰ ਇੱਕ ਚੀਜ਼ ਆ ਜਿਹੜੀ ਮਿੱਤਰੋ ਤੁਹਾਡੇ ਪਸੰਦ ਦੀ ਵਿਖਾਊਂਗਾ। ਬਾ ਕਮਾਲ ਝੋਟੀ ਦੇ ਤੁਹਾਨੂੰ ਦਰਸ਼ਨ ਕਰਵਾਊਂਗਾ ਮਿੱਤਰੋ। ਇਹ ਵਿਕਾਊ ਝੋਟੀ ਲੱਗੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਕਿਹੜਾ ਸੂਆ ਸੂੰਦੀ ਆ, ਆਓ ਕਰੀਏ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਖੁੱਲ ਕੇ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਜੀ?
ਠੀਕ ਹੈ ਜੀ।
ਚਲੋ ਸ਼ੁਕਰ ਆ ਬਾਈ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਬਾਈ ਆਪਣਾ ਇੱਕ ਵਾਰੀ?
ਨਾਮ ਮੇਰਾ ਰਜਿੰਦਰ ਸਿੰਘ, ਪਿੰਡ ਚ ਰਾਜਾ ਕਹਿੰਦੇ ਆ ਜੀ।
ਜੀ। ਅੱਛਾ ਬਾਈ, ਗੱਲ ਇੱਕ ਐ ਆ ਵੀ ਨੀਲੀ ਰਾਵੀ ਦਾ ਸ਼ੌਂਕ ਵਾਹਵਾ ਕਮਾਲ ਪਾਈ ਬੈਠਾ ਹੈ।
ਹਾਂਜੀ, ਸ਼ੌਂਕ ਪਾਇਆ ਸੀਗਾ ਪਰ ਮਜਬੂਰੀ ਬਣ ਗਈ ਵੇਚਣਾ ਜੀ।
ਅੱਛਾ, ਕੀ ਕਾਰਨ ਬਣ ਗਿਆ ਜੀ?
ਕਾਰਨ ਤਾਂ ਜੀ ਧਾਰ ਮੈਨੂੰ ਹੱਥੀਂ ਚੋਣੀ ਨਹੀਂ ਆਉਂਦੀ ਤੇ ਘਰਦਿਆਂ ਦਾ ਥੋੜ੍ਹਾ ਜਿਹਾ ਬੱਚਿਆਂ ਬੁੱਚਿਆਂ ਦਾ ਔਖਾ ਹੋ ਜਾਂਦਾ, ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ।
ਠੀਕ ਹੈ ਜੀ।
ਹੁਣ ਆਪਾਂ ਗਊਆਂ ਲਿਆਂਦੀਆਂ, ਗਊਆਂ ਵਾਸਤੇ ਮਸ਼ੀਨ ਲਿਆਂਦੀ ਹੈ ਚੋਣ ਵਾਸਤੇ।
ਵੀ ਗਾਵਾਂ ਜਿਹੜੀ ਮਸ਼ੀਨ ਗਾਵਾਂ ਦੀ ਚਵਾਈ ਉਹ ਮਸ਼ੀਨ ਤੇ ਹੋ ਜਾਂਦੀ ਆ ਤੇ ਮੈਂ ਇਹਦੀ ਫਿਰ ਹੱਥੀਂ ਕਰਨੀ ਪੈਂਦੀ ਹੈ, ਇਹ ਦਿੱਕਤ ਆਉਂਦੀ ਥੋੜੀ ਜਿਹੀ ਹੈ ਨਾ।
ਹਾਂਜੀ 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 ਹਾਂਜੀ।
ਠੀਕ ਆ। ਅੱਛਾ, ਇਹ ਝੋਟੀ ਐਤਕੀ ਕਿੰਨਵਾਂ ਸੂਆ ਸੂਗੀ ਬਾਈ?
ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ ਸੂ ਰਹੀ ਆ। ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ 8 ਤੇ 9 ਤਰੀਕ ਦੀ ਇਹ ਆਈ ਹੈ ਜੀ, 8-9 ਨੂੰ ਦਿਨ ਪੂਰੇ ਆ।
8 ਤੇ 9, 8 ਤੇ 9 ਤਰੀਕ ਨੂੰ ਦਿਨ ਪੂਰੇ ਆ। ਠੀਕ ਆ ਬਾਈ।
ਹਾਂਜੀ।
ਅੱਛਾ, ਇਹ ਆ ਵੀ ਪਹਿਲੇ ਸੂਆ ਸੂਈ ਸੀ ਜਦੋਂ ਕਿੰਨਾ ਦੁੱਧ ਦੇ ਗਈ ਸੀ?
13 ਕਿਲੋ ਦੁੱਧ ਦਿੱਤਾ ਜੀ ਇਹਨੂੰ, ਕੰਡੇ ਵਾਲਾ, ਤੋਲ ਵਾਲਾ, ਡੱਬੇ ਵਾਲਾ ਨਹੀਂ, ਤੋਲ ਕੰਡੇ ਦਾ।
ਐਨ ਕੰਡੇ ਵਾਲਾ। ਠੀਕ ਹੈ, ਬਹੁਤ ਚੰਗਾ ਦੁੱਧ ਦੇਗੀ ਫਿਰ ਵੀ ਹਨਾ ਬਾਈ।
ਹਾਂਜੀ।
ਇਹਦੇ ਆਪ ਦਾ ਸੀਮਨ ਦੇ ਬਾਰੇ ਤਾਂ ਨਹੀਂ ਜਾਣਕਾਰੀ ਕੋਈ?
ਨਹੀਂ, ਆਪਦੇ ਦੀ ਨਹੀਂ ਜਾਣਕਾਰੀ ਆਪਾਂ।
ਠੀਕ ਆ। ਅੱਛਾ, ਬੱਚਾ ਇਹ ਉਹ ਕੱਟੀ ਦੇ ਗਈ ਸੀ?
ਹਾਂਜੀ ਹਾਂਜੀ
ਕੱਟੀ ਸੀ ਇਹਦੇ ਮਗਰੋਂ ਹੈ। ਠੀਕ ਆ ਬਾਈ, ਕੱਟੀ ਵੀ ਟਿਕਾਣੇ ਦੀ ਲੱਗੀ ਹੈ ਨਾ ਬਾਈ। ਵੇਖੋ ਇੱਕ ਵਾਰੀ ਕੱਟੀ ਦਿਖਾਈ ਪੁੱਤ ਲੈ। ਆਹ ਪਹਿਲੇ ਸੂਏ ਦੀ ਕੱਟੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਨਹੀਂ ਠੀਕ ਆ ਯਾਰ ਬਾਈ। ਅੱਛਾ, ਇਹ ਆ ਗੱਲ ਬਾਈ, ਹੁਣ ਇਹ ਵੇਚਣੀ ਆ ਹਨਾ, ਤੂੰ ਚੋਂਦਾ ਰਿਹਾ, ਕਿੰਨਾ ਟਾਈਮ ਮਿਲ ਗਈ ਸੀ ਤੇਰੇ ਕੋਲ ਇਹ?
ਹਾਂਜੀ। ਇਹਨੂੰ ਆਪਾਂ 3 ਮਹੀਨਿਆਂ ਤੋਂ ਟਰਾਈ ਕੀਤਾ ਜੀ।
3 ਮਹੀਨੇ ਪਹਿਲਾਂ ਟਰਾਈ ਕੀਤਾ, 7 ਕੁ ਮਹੀਨੇ ਦੁੱਧ।
ਹਾਂਜੀ, ਬਹੁਤ ਸੀਲ ਸਾਊ ਹੈ ਜੀ, ਮਤਲਬ ਨਹੀਂ ਬੱਚਾ ਅਸੀਂ ਛੱਡਿਆ ਨਹੀਂ ਇਹਦੇ ਥੱਲੇ, ਬੂਬੀ ਨਾਲ ਪੀਂਦੀ ਰਹੀ ਆ ਉਹ, ਕੋਈ ਮਤਲਬ ਨਹੀਂ ਬੱਚਾ ਛੱਡੋ ਨਾ ਛੱਡੋ, ਛੱਡਣ ਬੰਨਣ ਦਾ ਇਹ ਕੋਈ ਨਹੀਂ, ਬਹੁਤ ਸੀਲ ਸਾਊ ਹੈ।
ਜੀ ਬਸ ਵੀ ਟੈਨਸ਼ਨ ਫਰੀ ਵਾਲਾ ਸੌਦਾ ਹੀ ਆ ਹਨਾ।
ਹਾਂਜੀ
ਉਹ ਤਾਂ ਦੱਸੀ ਜਾਂਦੀ ਜੈਲੀ ਦਾ ਵਿਚਾਰੀ, ਨਾ ਉਧਰ ਨੂੰ ਬੁੜਕੇ ਨਾ ਇੱਧਰ ਨੂੰ, ਪਤਾ ਹੀ ਕੋਈ ਨਹੀਂ ਝੋਟੀ ਨੂੰ ਹਨਾ।
ਹਾਂਜੀ ਹਾਂਜੀ।
ਥਣ ਤੁਹਾਨੂੰ ਵੇਖ ਕਿੱਡਾ ਚੰਗਾ ਲੱਗਾ ਬਾਈ। ਅੱਛਾ ਬਈ, ਐ ਆ ਹੁਣ ਇਹ ਵੇਚਣੀ ਆ, ਇਹਦਾ ਜਿਹੜਾ ਟੀਕਾ ਭਰਾਇਆ ਹੋਇਆ ਅੱਗੇ ਹੁਣ ਸੂਣਾ, ਉਹ ਕਿਹੜਾ ਭਰਾਤਾ ਇਹਨੂੰ?
ਉਹ ਬਾਦਲ ਤੋਂ ਗੱਭ ਹੈ ਜੀ ਇਹ।
ਇਹ ਬਾਦਲ ਤੋਂ ਗੱਭਣਾ।
ਹਾਂਜੀ।
ਕਿਆ ਬਾਤ ਆ, ਬਾਦਲ ਦਾ 66 ਸੀਮਨ ਵੀ ਮਿੱਤਰੋ ਲਾਂਚ ਹੋਇਆ ਵਾ ਥੋੜੇ ਦਿਨ ਪਹਿਲੇ, ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਕੱਟੀਆਂ ਵਾਲੇ ਟੀਕੇ। ਪਰ ਮੰਗ ਬੜੀ ਚੰਗੀ ਹੋਈ ਆ ਬਾਈ, ਕਿਉਂਕਿ ਸਿੰਗੀ ਵੇਖੋ ਕਿਰਾਂ ਦੀ ਇਹਦੀ ਮਿੱਤਰੋ, ਬਿਊਟੀ ਵਾਲੇ ਪੱਖ ਤੋਂ ਟੇਢਾ ਕੱਟ, ਟੇਢੀ ਧਾਰੀ ਜਿਹਦੀ ਦੁਨੀਆ ਹੈ ਦੀਵਾਨੀ ਸਾਰੀ ਮਿੱਤਰੋ। ਇਸ ਕੱਟ ਨੂੰ ਮਨਾਂ ਮੂੰਹੀਂ ਪਿਆਰ ਕਰਦੇ ਆ ਤੁਸੀਂ। ਮੈਂ ਤੁਹਾਨੂੰ ਪਹਿਲਾਂ ਇਹ ਚ ਕਹਿ ਕੇ ਹਟਿਆ ਵੀ ਜਿਹੜੀ ਮਾਰਕਿੰਗ ਨੂੰ ਤੁਸੀਂ ਭਾਲਦੇ ਹੁੰਦੇ ਆ, ਉਹ ਮਾਰਕਿੰਗ ਆ ਇਹਦੇ ਵਿੱਚ। ਜਿਹੜੇ ਕੱਟ ਨੂੰ ਤੁਸੀਂ ਭਾਲਦੇ ਹੁੰਦੇ ਹੋ, ਕੱਟ ਆ ਇਹਦੇ ਵਿੱਚ। ਜਿਹੜਾ ਲੇਵਾ, ਜਿਹੜਾ ਭਾਂਡਾ ਤੁਹਾਨੂੰ ਚਾਹੀਦਾ, ਹਰ ਇੱਕ ਪੱਖ ਤੋਂ ਕਰਮ ਵਾਲੀ ਕੋਕੇ ਜੜੀ ਫਿਰਦੀ ਆ। ਤੇ ਮਿੱਤਰੋ, ਇਹਦਾ ਰੇਟ ਜਿਹੜਾ ਆਪਾਂ ਬਾਈ ਹੁਣਾਂ ਤੋਂ ਤੁਹਾਨੂੰ ਪੁੱਛ ਦਿੰਦਾ। ਬਾਈ, ਕੀ ਰੇਟ ਤੈਅ ਕਰਾਂਗੇ ਆਪਾਂ?
1,90 ਜੀ।
1,90,000 ਰੁਪਈਆ। ਮਾਣ ਤਾਣ ਥੋੜਾ ਬਹੁਤਾ ਬਾਈ?
ਚਲੋ ਮਾਣ ਤਾਨ ਤਾਂ ਜੀ ਮਾੜਾ ਮੋਟਾ ਹੁੰਦਾ ਹੈਗਾ ਇਹਦਾ।
ਠੀਕ ਹੈ, ਹਾਂਜੀ ਬਿਲਕੁਲ। ਤੋਰੀਏ, ਕੱਢੀਏ ਬਾਹਰ ਨੂੰ, ਖੋਲਿਓ ਮਾੜਾ ਜਿਹਾ ਜੀ, ਖੋਲ ਦਿਓ ਇਹਨੂੰ। ਲੈ ਵੀ ਮਿੱਤਰੋ, ਸਿੰਗੀ ਵੱਲੋਂ ਬੜੀ ਕਮਾਲ ਆ ਕਰਮਾਂ ਵਾਲੀ, ਰਿੰਗ ਸਿੰਗ ਆ, ਬਿਊਟੀ ਵਾਲੇ ਪੱਖ ਤੋਂ ਬੜੀ ਕਮਾਲ ਆ ਕਰਮਾਂ ਵਾਲੀ ਮਿੱਤਰੋ। ਧਾਰੀ ਆ ਇਹਦੀ ਜਿਹੜੀ ਮਿੱਤਰੋ, ਉਹ ਇਸ ਤਰ੍ਹਾਂ ਦੇ ਜਿਵੇਂ ਭਾਰਤ ਦਾ ਨਕਸ਼ਾ ਬਣਿਆ ਹੁੰਦਾ ਨਾ, ਉਵੇਂ ਇਹਦੇ ਉੱਤੇ ਜਿਹੜੇ ਸਿੰਗੀ ਦੇ ਉੱਤੋਂ ਦੀ ਧਾਰੀ ਕਰਕੇ ਕਰਮਾਂ ਵਾਲੀ ਨੇ ਮੋੜੀ ਹੋਈ ਆ। ਬੜੇ ਚੰਗੇ ਕੱਟ ਦੇ ਵਿੱਚ ਕਰਮਾਂ ਵਾਲੀ ਨੂੰ ਮਾਲਕ ਨੇ ਬਿਊਟੀ ਦਿੱਤੀ ਹੋਈ ਆ। ਤੇ ਇਹ ਝੋਟੀ ਦਾ ਲੇਵਾ ਬੜਾ ਕਮਾਲ ਆ, ਦੁੱਧ 13 ਕਿਲੋ ਪਹਿਲੇ ਸੂਏ ਕੰਡੇ ਵਾਲਾ ਇਹਨੇ ਦਿੱਤਾ ਹੋਇਆ। ਲੈ ਜਾਓ ਉੱਥੇ ਵੜ ਜਾਓ। 15 ਕਿਲੋ ਦੁੱਧ ਟੌਰਾਂ ਨਾਲ ਇਹ ਕਰਮਾਂ ਵਾਲੀ ਭਾਂਡੇ ਦੇ ਵਿੱਚ ਪਾ ਜੂਗੀ, ਕਿਉਂਕਿ ਇਹ ਝੋਟੀ ਦੀ ਜਿਹੜੀ ਅਗਵਾਈ, ਇਹਦਾ ਅਡਰ ਕਰਮਾਂ ਵਾਲੀ ਦੀ ਦਾ ਭਰਦਾ ਵਾ, ਇਹਦੀ ਅਗਵਾਈ, ਇਹਦਾ ਲੇਵਾ ਭਰਦਾ, ਥਣ ਦਾ ਸਾਈਜ਼ ਬੜਾ ਕਮਾਲ ਆ। ਹਜੇ 5-7 ਦਿਨ ਇਹ ਕੱਢਦੀ ਆ ਤੇ 5-7 ਦਿਨਾਂ ਦੇ ਵਿੱਚ ਇਹਨੇ ਤਿਆਰੀ ਕਰਨੀ ਆ ਜਿਹੜੀ, ਉਹ ਇੱਕ ਵਾਰੀ ਪੂਰੀ ਜ਼ਬਰਦਸਤ ਆ। ਕਹਿਣ ਤੋਂ ਭਾਵ ਇਹ ਆ ਮਿੱਤਰੋ, ਆਪ ਵੀ ਮੇਲਿਆਂ ਦੇ ਵਿੱਚ ਖੜਨ ਵਾਲੀ ਆ ਤੇ ਜਿਹੜਾ ਅੱਗੇ ਇਹਨੇ ਬੱਚੇ ਪੈਦਾ ਕੀਤੇ ਹੋਏ ਆ, ਉਹਨਾਂ ਨੇ ਤਾਂ ਖੜਨਾ ਹੀ ਖੜਨਾ। ਕੱਟੀ ਬੜੀ ਕਮਾਲ ਇਹਨੇ ਲਾਈ ਹੋਈ ਆ ਪਹਿਲੇ ਸੂਏ ਦੇ ਵਿੱਚ। ਦੂਜਾ ਸੂਆ ਹੁਣ ਇਹ ਕਰਮਾਂ ਵਾਲੀ ਸੂਣ ਲੱਗੀ ਆ। 5-7 ਦਿਨਾਂ ਨੂੰ ਇਹਨੇ ਦੁੱਧ ਜਿਹੜਾ ਭਾਂਡੇ ਦੇ ਵਿੱਚ ਪਾਉਣ ਲੱਗ ਪੈਣਾ। ਐਤਕੀ 15-16 ਕਿਲੋ ਦੁੱਧ ਟੌਰਾਂ ਨਾਲ ਦੇ ਕੇ ਜਾਊਗੀ, ਕਿਉਂਕਿ ਜਦੋਂ 13 ਕਿਲੋ ਪਹਿਲੇ ਸੂਏ ਦੇ ਵਿੱਚ ਨਿਆਣਪੁਣੇ ਦੇ ਵਿੱਚ ਛੋਟੇ ਬੱਚਿਆਂ ਦੇ ਵਿੱਚ ਇਹਨੇ ਦੁੱਧ ਦਿੱਤਾ, ਤੇ ਫਿਰ ਮਿੱਤਰੋ ਦੂਜਾ ਸੂਆ ਜਦੋਂ ਮੈਂਹ ਬਣ ਜਾਂਦੀ ਆ, ਉਦੋਂ ਤਾਂ ਟਿਕਾਣੇ ਤੀਰ ਲਾਉਂਦੀ ਲਾਉਂਦੀ ਹੁੰਦੀ ਆ। ਤੇ ਇਹਦਾ ਖਰੀਦਣ ਦੇ ਲਈ ਤੁਹਾਨੂੰ ਦਬੜੀ ਖਾਨੇ ਪਿੰਡ ਦੇ ਵਿੱਚ ਆਉਣਾ ਪੈਣਾ। ਅੱਛਾ ਬਈ, ਆਪਣੇ ਘਰ ਦਾ ਐਡਰੈਸ ਕੀ ਹੈ? ਕਿੱਥੇ ਘਰ ਆਪਣਾ?
ਘਰ ਦਾ ਐਡਰੈਸ ਜੀ ਪਿੰਡ ਦੀ ਫਿਰਨੀ ਤੇ ਆ, ਨੇੜੇ ਪਾਰਕ ਆ ਆਪਣੇ।
ਨੇੜੇ ਪਾਰਕ ਆ ਗਈ ਆਪਣੇ।
ਗੋਬਿੰਦਗੜ੍ਹ।
ਤੇ ਨਾਂ ਕੀ ਪੁੱਛ ਲੈਣ ਬਾਈ?
ਰਾਜਾ ਜੀ ਚੱਲਦਾ ਸਰ।
ਰਾਜਾ ਪੁੱਛ, ਠੀਕ ਹੈ ਜੀ। ਅੱਛਾ, ਨੰਬਰ ਕਿੰਨਾ ਆਪਣਾ ਜੀ?
98799 ਜੀ।
ਜੀ।
46337।
ਇੱਕ ਵਾਰੀ ਹੋਰ ਬੋਲ ਦਈਏ ਜੀ।
98799 ਜੀ।
ਜੀ।
46337।
ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਹੁਣਾਂ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ। ਹੋਰ ਇਸ ਤਰ੍ਹਾਂ ਦੇ ਨਗੀਨੇ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।